ਸਾਰਿਆਂ ਨੂੰ ਹੱਥ ਬੰਨ੍ਹ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਹੈ। ਜਦੋਂ ਤੁਸੀਂ ਉਹ ਵੀਡੀਓ ਦੇਖੋਗੇ ਤਾਂ ਥੋੜ੍ਹਾ ਜਿਹਾ ਉਹ ਵੀਡੀਓ ਝੰਜੋੜ ਕੇ ਰੱਖਦੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਨਸ਼ਿਆਂ ਦੇ ਵਿੱਚ ਕਈਆਂ ਦੇ ਘਰ ਬਰਬਾਦ ਹੋਏ, ਬਹੁਤ ਜਵਾਕਾਂ ਨੇ ਸਮਾਨ ਵੇਚਿਆ ਨਸ਼ੇ ਦੀ ਤੋੜ 'ਚ ਆ ਕੇ, ਕਈਆਂ ਨੇ ਮਾਂ ਪਿਓ ਨੂੰ ਕੁੱਟਿਆ, ਕਿਸੇ ਨੇ ਪਿਓ ਦੀ ਲੱਤ ਭੰਨਤੀ, ਕਿਸੇ ਨੇ ਮਾਂ ਦੀ ਭੰਨਤੀ। ਬਹੁਤ ਪੰਜਾਬ ਦੇ ਮੰਦੇ ਹਾਲ ਨੇ। ਤੇ ਪਰ ਇੱਕ ਕੁੜੀ ਦੀਆਂ ਗੱਲਾਂ ਸੁਣ ਕੇ ਬਹੁਤ ਲੱਗਿਆ ਕਿ ਮੈਂ ਤੁਹਾਡੇ ਨਾਲ ਕੁਝ ਵਿਚਾਰ ਨਾਲ ਨਾਲ ਮੈਂ ਵੀ ਸਾਂਝੇ ਕਰਾਂ। ਤੇ ਤੁਸੀਂ ਇਹ ਪਹਿਲਾਂ ਵੀਡੀਓ ਦੇਖੋ, ਬਹੁਤ ਵਧੀਆ ਵੀਡੀਓ ਆ, ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਵਿੱਚੋਂ ਵੀਡੀਓ ਨਾ ਕੱਟਿਆ ਕਰੋ, ਕਿਉਂਕਿ ਜੇ ਆਪਾਂ ਪੂਰੀ ਵੀਡੀਓ ਨਹੀਂ ਵੇਖਦੇ ਨਾ ਤੇ ਫਿਰ ਪਹਿਲਾਂ ਵੇਖੀ ਦਾ ਵੀ ਪਤਾ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਹੁੰਦੀ ਗੀ। ਤੇ ਇਹ ਵੀਡੀਓ ਸਭ ਤੋਂ ਜ਼ਿਆਦਾ ਜ਼ਰੂਰੀ ਕਿਹਨੂੰ ਆ, ਕਿਹਦੇ ਲਈ ਆ? ਔਰਤਾਂ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ, ਮਾਵਾਂ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਆਪਣੇ ਬੱਚਿਆਂ ਤੇ ਧਿਆਨ ਦਿਓ। ਲਓ ਆ ਵੀਡੀਓ ਸੁਣੋ ਪਹਿਲਾਂ।
ਮੈਂ ਤੁਹਾਨੂੰ ਇੱਕ ਰੀਅਲ ਕਿੱਸਾ ਦੱਸਣਾ ਚਾਹੁੰਦੀ ਹਾਂ ਨਸ਼ਿਆਂ ਦਾ। ਮਾਵਾਂ ਦਾ ਬੜਾ ਵੱਡਾ ਹੱਥ ਹੈ ਮੁੰਡਿਆਂ ਨੂੰ ਵਿਗਾੜਨ ਦੇ ਵਿੱਚ। ਮੇਰੇ ਆਪਣੇ ਘਰ ਦੀ ਇੱਕ ਕਹਾਣੀ ਹੈ, ਬੜੇ ਨੇੜੇ ਦੀ ਮੇਰੀ ਰਿਸ਼ਤੇਦਾਰੀ ਹੈ। ਉਸ ਮਾਂ ਨੇ ਆਪਣੇ ਮੁੰਡੇ ਦੀ ਹਰ ਗਲਤੀ ਲੁਕੋਈ, ਹਰ ਗਲਤੀ ਤੇ ਪਰਦਾ ਪਾਇਆ। ਮੁੰਡਾ ਕੋਈ ਗਲਤੀ ਕਰਦਾ ਸੀਗਾ, ਉਹਦੇ ਪਿਓ ਕਹਿੰਦਾ ਸੀ ਨਾ ਕਰ, ਨਾ ਵਿਗਾੜ, ਨਾ ਵਿਗਾੜ। ਮਾਂ ਹਟੀ ਨਹੀਂ, ਮਾਂ ਲੁਕ ਲੁਕ ਕੇ ਮੁੰਡੇ ਨੂੰ ਪੈਸਾ ਦਿੰਦੀ ਰਹੀ। ਮੇਰੀ ਉਸ ਰਿਸ਼ਤੇਦਾਰ ਨੂੰ ਵਿਆਹ ਦੇ ਵਿੱਚ ਸਭ ਤੋਂ ਵੱਧ ਗਹਿਣਾ ਪਿਆ ਸੀਗਾ, ਸਭ ਤੋਂ ਵੱਧ ਰਾਣੀ ਹਾਰ ਪਿਆ ਸੀਗਾ, ਤੇ ਉਹਨੇ ਪੁੱਤ ਦੇ ਪਿਆਰ ਦੇ ਵਿੱਚ ਅੰਨ੍ਹੀ ਹੋ ਕੇ ਸਾਰਾ ਗਹਿਣਾ ਪੁੱਤ ਨੂੰ ਦੇ ਦਿੱਤਾ। ਪੁੱਤ ਨੇ ਸਾਰਾ ਗਹਿਣਾ ਨਸ਼ਿਆਂ 'ਚ ਡੋਬਤਾ। ਅੱਜ ਉਹ ਮੁੰਡਾ ਬਾਗੀ ਹੋ ਗਿਆ, ਮਾਂ ਬੁੱਢੀ ਬੈਠੀ ਰੋ ਰਹੀ ਹੈ, ਪਿਓ ਵੀ ਮਰ ਗਿਆ, ਪਿਓ ਦੇ ਮਰੇ ਤੇ ਵੀ ਨਸ਼ੇੜੀ ਪੁੱਤ ਨਹੀਂ ਆਇਆ। ਇਹ ਸਾਡੇ ਘਰ ਦੀ ਕਹਾਣੀ ਹੈ। ਤੇ ਮੇਰੀ ਉਹ ਜਿਹੜੀ ਰਿਸ਼ਤੇਦਾਰਨੀ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦੀ, ਪਾਗਲ ਹੋ ਚੁੱਕੀ ਹੈ, ਮੁੰਡੇ ਦੀ ਉਡੀਕ ਕਰ ਰਹੀ ਹੈ। ਜਿਹੜੀ ਗਹਿਣਿਆਂ ਨਾਲ ਸਜੀ ਰਹਿੰਦੀ ਸੀਗੀ, ਉਹਦੇ ਕੰਨ 'ਚ ਕੁਛ ਨਹੀਂ ਹੈ, ਉਹਦੇ ਹੱਥ 'ਚ ਚੂੜੀ ਤੱਕ ਨਹੀਂ ਹੈ। ਇੱਕ ਮੁੰਡੇ ਦੇ ਪਿਆਰ ਨੇ ਘਰ ਤਬਾਹ ਕਰਤਾ। ਉਹਦੀ ਜਨਾਨੀ ਉਹਦੀ ਵਾਈਫ ਹੈ, ਦੋ ਬੱਚੇ ਹੈ। ਕਿੱਦਾਂ ਉਹ ਕੁੜੀ ਰਹਿ ਰਹੀ ਹੈ, ਕਿੱਦਾਂ ਉਹ ਰਹਿ ਰਹੀ ਹੈ ਸਾਡੇ ਘਰ ਦੀ ਔਰਤ, ਸਾਨੂੰ ਪਤਾ। ਫਿਰ ਵੀ ਉਹ ਆਪਣੇ ਸੱਸ ਸਹੁਰੇ ਦੀ ਸੇਵਾ ਕਰਦੀ ਪਈ ਹੈ। ਮਾਵਾਂ ਦਾ ਬਹੁਤ ਵੱਡਾ ਹੱਥ ਹੁੰਦਾ। ਜੇ ਮਾਵਾਂ ਹੀ ਮੁੰਡਿਆਂ ਨੂੰ ਪੈਸਾ ਦੇਣਾ ਬੰਦ ਕਰ ਦੇਣ, ਕਦੀ ਮੁੰਡਾ ਨਸ਼ਾ ਨਹੀਂ ਕਰੇਗਾ। ਪਿਓ ਮੁੰਡੇ ਨੂੰ ਕਦੀ ਪੈਸਾ ਨਹੀਂ ਦਿੰਦਾ, ਕਦੇ ਪਿਓ ਮੁੰਡੇ ਨੂੰ ਗਲਤ ਪੈਸਾ ਨਹੀਂ ਦੇਗਾ, ਉਹਨੂੰ ਪਤਾ ਇਹਨੇ ਗਲਤ ਨਸ਼ੇ 'ਚ ਯੂਜ਼ ਕਰਨਾ। ਮਾਂ ਦਿੰਦੀ ਹੈ ਲੁਕੋ ਲੁਕੋ ਕੇ, ਮੇਰਾ ਪੁੱਤ ਹੈ, ਮੇਰਾ ਪੁੱਤ ਹੈ, ਮੇਰਾ ਪੁੱਤ ਹੈ। ਇਹ ਤੁਹਾਡੀ ਮਾਂ ਦੀ ਮਮਤਾ ਇੱਕ ਦਿਨ ਤੁਹਾਨੂੰ ਲੈ ਡੁੱਬਦੀ ਹੈ, ਤੁਹਾਡਾ ਸਾਰਾ ਘਰ ਲੈ ਡੁੱਬਦੀ ਹੈ, ਘਰਾਂ ਦੇ ਘਰ ਬਰਬਾਦ ਹੋ ਗਏ। ਫਿਰ ਜਿਹੜੀ ਕੁੜੀ ਵਿਆਹ ਕੇ ਆਉਂਦੀ ਹੈ, ਉਹਦੀ ਜ਼ਿੰਦਗੀ ਅਲੱਗ ਬਰਬਾਦ ਹੁੰਦੀ ਹੈ। ਜਿੰਨੀਆਂ ਵੀ ਮਾਵਾਂ ਮੇਰੇ ਇਸ ਪੋਡਕਾਸਟ ਨੂੰ ਦੇਖ ਰਹੀਆਂ, ਨੂੰਹਾਂ ਦੇਖ ਰਹੀਆਂ, ਕੁੜੀਆਂ ਦੇਖ ਰਹੀਆਂ, ਪਲੀਜ਼ ਆਪਣੀਆਂ ਮਾਵਾਂ ਨੂੰ ਮੇਰਾ ਪੋਡਕਾਸਟ ਜ਼ਰੂਰ ਭੇਜਿਓ ਕਿ ਪਲੀਜ਼ ਮੁੰਡਿਆਂ ਨੂੰ ਇਦਾਂ ਪੈਸਾ ਦੇਣਾ ਬੰਦ ਕਰੋ। ਉਹਨੂੰ ਕਹੋ ਪੁੱਤ ਕਮਾ, ਆਪਣਾ ਘਰ ਚਲਾ, ਤੇਰਾ ਵਿਆਹ ਹੋ ਗਿਆ, ਸਾਡੀ ਹੁਣ ਕੋਈ ਜ਼ਿੰਮੇਵਾਰੀ ਨਹੀਂ ਹੈ। ਆਪਣੀ ਵਹੁਟੀ ਦਾ ਖਰਚਾ ਚੱਕ, ਆਪਣਾ ਖਰਚਾ ਚੱਕ, ਆਪਣੇ ਬੱਚਿਆਂ ਦਾ ਚੱਕ। ਕੀ ਅਸੀਂ ਸਾਰੀ ਉਮਰ ਤੈਨੂੰ ਪਾਲਦੇ ਰਵਾਂਗੇ, ਫਿਰ ਤੇਰੀ ਜਨਾਨੀ ਨੂੰ ਪਾਲਾਂਗੇ, ਫਿਰ ਤੇਰੇ ਬੱਚਿਆਂ ਨੂੰ ਪਾਲਾਂਗੇ? ਅਸੀਂ ਆਪਣੀ ਜ਼ਿੰਦਗੀ ਕਦੋਂ ਜੀਣੀ ਹੈ? ਇੱਕ ਤਾਂ ਮਾਂ ਪਿਓ ਵੈਸੇ ਬੁੱਢੇ ਹੋ ਗਏ, ਜਿਹੜਾ ਵੀ ਖੇਤੀਬਾੜੀ 'ਚ ਪੈਸਾ ਆ ਰਿਹਾ ਉਹ ਵੀ ਮੁੰਡੇ ਨੂੰ ਦੇਈ ਜਾ ਰਹੇ ਤੇ ਮੁੰਡਾ ਉਹਨੂੰ ਨਸ਼ਿਆਂ 'ਚ ਉਡਾਉਂਦਾ ਪਿਆ। ਨਹੀਂ, ਹਰ ਗੱਲ ਮੁੰਡੇ ਦੀ ਜ਼ਰੂਰੀ ਨਹੀਂ ਹੁੰਦੀ। ਕਈ ਵਾਰੀ ਮਾਵਾਂ ਨੂੰ, I understand ਕਿ ਮਾਵਾਂ ਨੂੰ ਆਪਣੇ ਪੁੱਤ ਬੜੇ ਪਿਆਰੇ ਹੁੰਦੇ, ਬਟ ਕਈ ਵਾਰੀ ਤੁਹਾਡਾ ਇਹ ਪਿਆਰ ਤੁਹਾਡੇ ਮੁੰਡੇ ਦਾ ਘਰ ਬਰਬਾਦ ਕਰ ਦਿੰਦਾ। ਬੜੇ ਮੁੰਡਿਆਂ ਦੇ ਘਰ ਬਰਬਾਦ ਹੋਏ ਆ। ਮਾਂ ਨੂੰ ਇੱਥੇ ਰੁਕਣਾ ਪਏਗਾ। ਜੇ ਤੁਸੀਂ ਆਪਣੇ ਮੁੰਡੇ ਨੂੰ, ਮੁੰਡੇ ਦਾ ਭਲਾ ਚਾਹੁੰਦੇ ਹੋ, ਮੁੰਡੇ ਦੀ ਭਲਾਈ ਚਾਹੁੰਦੇ ਹੋ, ਚਾਹੁੰਦੇ ਹੋ ਕਿ ਉਹਦਾ ਘਰ ਵਸ ਜਾਵੇ, ਹੱਥ ਪਿੱਛੇ ਖਿੱਚ ਲਓ।
ਹਾਂਜੀ, ਕਿਵੇਂ ਲੱਗੀ ਵੀਡੀਓ? ਜੇ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ, ਵਧੀਆ ਲੱਗੀ, ਇੱਦਾਂ ਦੀਆਂ ਵੀਡੀਓ ਹੋਰ ਲੈ ਕੇ ਆਈਏ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇੱਦਾਂ ਦੀਆਂ ਵੀਡੀਓ ਹੋਰ ਲਿਆਈਏ ਅਤੇ ਤੁਹਾਡੇ ਰੂਬਰੂ ਕਰੀਏ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਇੰਨਾ ਦੱਬ ਕੇ ਕਰੀਦੀ ਹੁੰਦੀ ਆ ਕਿਉਂਕਿ ਮੈਂ ਦੇਖਿਆ ਕੋਈ ਸ਼ੇਅਰ ਸ਼ੂਰ ਨਹੀਂ ਕਰਦਾ। ਪਲੀਜ਼ ਸ਼ੇਅਰ ਕਰ ਦਿਆ ਕਰੋ ਕਿ ਲੋਕਾਂ ਤੱਕ ਪਹੁੰਚਾ ਦਿਆ ਕਰੋ। ਅਤੇ ਜੇ ਵੀਡੀਓ ਚੰਗੀ ਲੱਗੀ ਆ ਤਾਂ ਜ਼ਰੂਰ ਲਾਇਕ, ਕਮੈਂਟ ਕਰੋ। ਓਕੇ ਜੀ, ਧੰਨਵਾਦ।